ਅੱਜ ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਮਟੋਰਡਾ ਵਿਖੇ ਇੱਕ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਅਸੀਂ ਜਿਹੜੇ ਸਾਡੇ ਸਕੂਲਾਂ ਦੇ ਵਿੱਚ ਦਾਖਲੇ ਦੇ ਵਿੱਚ ਵਾਧਾ ਹੋਇਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ। ਤੇ ਇਸ ਮੌਕੇ ਅਸੀਂ ਅੱਜ ਜਿਹੜੇ ਸਾਡੇ ਬੱਚੇ ਨਵੋਦਿਆ 'ਚ ਪ੍ਰੀਖਿਆ ਪਾਸ ਕਰਕੇ ਗਏ ਆ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ। ਮੈਂ ਦੱਸਣਾ ਚਾਹਾਂਗਾ ਕਿ ਸਾਡੇ 14 ਸਕੂਲ ਨੇ ਜਿਨ੍ਹਾਂ ਨੇ 5 ਤੋਂ 10% ਦਾ ਦਾਖਲਾ ਜਿਹੜਾ ਵਾਧਾ ਕਰਿਆ, ਤੇ ਸਾਡੇ ਕੁਝ ਸਕੂਲ ਐਸੇ ਵੀ ਨੇ ਜਿਨ੍ਹਾਂ 'ਚ 54% ਦਾਖਲੇ ਦਾ ਵਾਧਾ ਹੋਇਆ, 42% ਦਾਖਲੇ ਦਾ ਵਾਧਾ ਹੋਇਆ। ਇਹ ਮੈਨੂੰ ਬੜੇ ਦੱਸਣ 'ਚ ਮਾਣ ਮਹਿਸੂਸ ਹੁੰਦਾ ਕਿ ਅਸੀਂ ਲਗਾਤਾਰ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੂੰ ਲਾਗੂ ਕਰਦੇ ਹੋਏ ਕੰਮ ਕਰ ਰਹੇ ਹਾਂ ਸਕੂਲਾਂ ਦੇ ਵਿੱਚ, ਤੇ ਸਾਡੇ ਸਕੂਲਾਂ ਦੇ ਵਿੱਚ ਜਿਹੜਾ ਦਿਨੋਂ ਦਿਨ ਵਧੀਆ ਜਿਹੜਾ ਸੁਧਾਰ ਆ ਰਿਹਾ, ਨਿਖਾਰ ਆ ਰਿਹਾ। ਤੇ ਇਹ ਸਾਡੇ ਬਲਾਕ ਦੇ ਵਿੱਚ ਪੰਜ ਸਕੂਲ ਆਫ ਹੈਪੀਨੈਸ ਬਣ ਰਹੇ ਨੇ, ਤੇ ਹਰ ਸਕੂਲ ਨੂੰ ਜਿੱਥੇ ਵੀ ਕਿਸ ਚੀਜ਼ ਦੀ ਲੋੜ ਹੈ, ਉਸ ਲੋੜ ਅਨੁਸਾਰ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਗ੍ਰਾਂਟਾਂ ਦਿੱਤੀਆਂ ਗਈਆਂ ਨੇ, ਤੇ ਸਾਡੇ ਸਕੂਲਾਂ ਦੇ ਜਿਹੜਾ ਲੋਕਾਂ 'ਚ ਇੱਕ ਚੰਗਾ ਪ੍ਰਭਾਵ ਜਾ ਰਿਹਾ ਹੈ। ਤੇ ਸਾਨੂੰ ਉਮੀਦ ਆ ਕਿ ਅਗਲੇ ਸਮੇਂ 'ਚ ਜਿਹੜਾ ਦਾਖਲਾ ਸਾਡਾ ਹੋਰ ਵਧੇਗਾ, ਤੇ ਅਗਲੇ ਸੈਸ਼ਨ ਦੇ ਲਈ ਜਿਹੜਾ ਸਾਡੀ ਵਿਉਂਤਬੰਦੀ ਹੈ ਦਾਖਲਾ, ਹੁਣ ਤੋਂ ਹੀ ਅਸੀਂ ਜਿਹੜੀ ਵਿਉਂਤਬੰਦੀ ਕੀਤੀ ਹੈ ਕਿ ਅਸੀਂ ਜਿਹੜੀਆਂ ਸਰਕਾਰ ਦੇ ਜਿੰਨੇ ਵੀ ਸਾਨੂੰ ਹਦਾਇਤਾਂ ਆਉਂਦੀਆਂ ਨੇ, ਜਿੰਨੇ ਵੀ ਸਾਨੂੰ ਕੰਮ ਦਿੱਤੇ ਜਾਂਦੇ ਨੇ, ਉਹਨਾਂ ਨੂੰ ਅਸੀਂ ਪੂਰੀ ਤਨਦੇਹੀ ਨਾਲ ਕਰੀਏ, ਤੇ ਤਾਂ ਜੋ ਅਸੀਂ ਸਾਰੇ ਟੀਚੇ ਅਸੀਂ ਹਾਸਲ ਕਰਨ 'ਚ ਜਿਹੜੇ ਕਾਮਯਾਬ ਹੋਈਏ। ਮੈਂ ਤੁਹਾਡੇ ਮਾਧਿਅਮ ਜਰੀਏ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਸਾਡੇ ਸਰਕਾਰੀ ਸਕੂਲ ਵਧੀਆ ਬਣ ਰਹੇ ਨੇ ਤੇ ਤੁਸੀਂ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲੈ ਕੇ ਆਓ। ਸਾਡੇ ਜੋ ਵੀ ਵਿਭਾਗ ਵੱਲੋਂ ਬੱਚਿਆਂ ਨੂੰ ਬੈਨੀਫਿਟ ਦਿੱਤੇ ਜਾਂਦੇ ਨੇ, ਉਹ ਤਦ ਹੀ ਲਾਹਾ ਮਿਲੇਗਾ ਜੇਕਰ ਬੱਚੇ ਸਾਡੇ ਸਰਕਾਰੀ ਸਕੂਲਾਂ 'ਚ ਆਉਣਗੇ। ਸ਼ੁਕਰੀਆ ਜੀ।